ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਪਿਆਰ ਹੋਵੇ ਉੱਥੇ ਰੱਬ ਹੁੰਦਾ, ਇਹ ਬਿਲਕੁਲ ਸੱਚੀ ਗੱਲ ਹੈ। ਮੈਂ ਅੱਜ ਸੁੱਖੇ ਮਾਜਰਾ ਸਾਈਡ ਆਇਆ ਹੋਇਆ ਸੀਗਾ ਤੇ ਜਦੋਂ ਮੈਂ ਰਸਤੇ ਦੇ ਵਿੱਚ ਕਿਸੇ ਨੂੰ ਰਸਤਾ ਪੁੱਛਿਆ ਬਈ ਇੱਥੇ ਗਊਸ਼ਾਲਾ ਦਾ ਰਸਤਾ ਕਿਹੜਾ ਹੈ, ਤੇ ਇੱਕ ਵੀਰ ਨੇ ਪਛਾਣ ਲਿਆ, ਕਹਿੰਦਾ ਬਾਬਾ ਜੀ ਰੁਕ ਜਾਓ, ਅਸੀਂ ਤੁਹਾਨੂੰ ਜਾਣਦੇ ਹਾਂ। ਮੈਂ ਕਿਹਾ ਜੀ ਚਲੋ ਉਹ ਤਾਂ ਠੀਕ ਹੈ, ਮੈਂ ਮਾੜਾ ਜਿਹਾ ਕੰਮ ਕਰਿਆ, ਮੈਂ ਮਾੜਾ ਜਿਹਾ ਜਾਣਾ ਸੀਗਾ ਗਊਸ਼ਾਲਾ ਦੇ ਵਿੱਚ ਤੇ ਉੱਥੇ ਗੱਲਬਾਤ ਕੋਈ ਕਰਨੀ ਸੀ, ਤੇ ਮੈਂ ਉੱਥੇ ਚੱਲ ਗਿਆ ਤੇ ਮੁੜ ਕੇ ਆਇਆ। ਤੇ ਭਰਾ ਹੋਣੀ ਮਿਹਨਤੀ ਬੰਦੇ ਆ, ਮਿਹਨਤ ਕਰਦੇ ਆ, ਪਰਿਵਾਰ ਨੂੰ ਪਾਲਦੇ ਆ। ਤੇ ਮੈਂ ਵੀ ਮਹਾਰਾਜ ਕੋਲ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਦੇਵੇ, ਇਹਨਾਂ ਦੇ ਪਰਿਵਾਰ ਦੇ ਵਿੱਚ ਚੜ੍ਹਦੀ ਕਲਾ ਹੋਵੇ, ਇਹਨਾਂ ਦੀਆਂ ਸਰੀਰਕ ਤੰਦਰੁਸਤੀਆਂ ਸਤਿਗੁਰੂ ਬਖਸ਼ਿਸ਼ ਕਰਨ। ਔਰ ਮੈਨੂੰ ਕਹਿੰਦੇ ਵੀ ਚਾਹ ਜ਼ਰੂਰ ਛਕ ਕੇ ਜਾਣੀ ਹੈ, ਇਹਨਾਂ ਨੇ ਚਾਹ ਬਹੁਤ ਸੋਹਣੀ ਬਣਾਈ, ਦੁੱਧ 'ਚ ਪੱਤੀ ਲਾ ਲਈ ਕਹਿੰਦੇ। ਸੋ ਵੀਰ ਕਰਮਜੀਤ ਸਿੰਘ, ਹਾਂਜੀ, ਕਿੱਦਾਂ ਮਿਲਾਪ ਹੋ ਗਿਆ?
ਹਾਂਜੀ। ਬਸ ਇੱਦਾਂ ਬਾਬਾ ਜੀ, ਤੁਹਾਨੂੰ ਅਸੀਂ ਜਾਣਦੇ ਤੇ ਪਹਿਲਾਂ ਤੇ।
ਠੀਕ ਹੈ, ਤੁਸੀਂ ਕਿੱਦਾਂ ਜਾਣਦੇ?
ਹਾਂਜੀ। ਸਾਨੂੰ ਮੈਂ ਤੁਹਾਨੂੰ ਕਈ ਜ਼ਮਾਨਾ 'ਚ ਦੇਖਿਆ ਜੀ।
ਠੀਕ ਹੈ, ਤੇ ਹੁਣ ਤੁਸੀਂ ਇੱਥੇ ਕੰਮ ਕਰਦੇ ਤੇ ਸੰਤਾਂ ਦੇ ਡੇਰੇ 'ਚ?
ਹਾਂਜੀ। ਹੁਣ ਇੱਥੇ ਕੰਮ ਕਰਦੇ ਜੀ ਪੇਂਟ ਦਾ। ਹਾਂਜੀ ਹਾਂਜੀ।
ਤੇ ਦੇਖੋ ਸੰਤਾਂ ਦੇ ਡੇਰੇ ਤੇ ਰੱਬ ਦੇ ਵਰਗੀਆਂ ਰੂਹਾਂ ਮਿਲੀਆਂ ਸਾਨੂੰ। ਆ ਸਾਡਾ ਵੀਰ ਕਰਨੈਲ ਸਿੰਘ ਵੀ ਮਿਲਿਆ। ਕਰਨੈਲ ਸਿੰਘ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਚਾਹ ਤੁਸੀਂ ਬਣਾਈ?
ਹਾਂਜੀ ਹਾਂਜੀ।
ਵਧੀਆ ਚਾਹ ਬਣਾਤੀ।
ਹਾਂਜੀ।
ਸੋ ਦੇਖੋ ਇਹ ਮੈਂ ਇਹ ਵੀਡੀਓ ਤਾਂ ਬਣਾਈ ਆ ਵੀ ਦੇਖੋ ਜਿਹੜੇ ਮਿਹਨਤੀ ਲੋਕ ਹੈ ਨਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਵਿੱਚੋਂ ਵੀ ਖੁਸ਼ ਰਹਿਣਾ ਸਿੱਖ ਜਾਂਦੇ ਆ ਉਹ। ਤੇ ਇਹਨਾਂ ਨੇ ਮਿਹਨਤ ਕਰਨੀ, ਮਜ਼ਦੂਰੀ ਕਰਨੀ, ਤੇ ਇਹਨਾਂ ਦੀ ਜ਼ਿੰਦਗੀ ਇੰਨੀ ਅੰਦਰੋਂ ਖੁਸ਼ ਹੈ ਨਾ, ਇਹ ਵੱਡੇ ਵੱਡੇ ਅਮੀਰ ਲੋਕ ਵੀ, ਲੱਖਾਂਪਤੀ ਲੋਕ ਵੀ ਉਹ ਖੁਸ਼ੀ ਨਹੀਂ ਲੈ ਸਕਦੇ। ਕਿਉਂ? ਕਿਉਂਕਿ ਜਿਹੜੇ ਵੱਡੇ ਹੋ ਜਾਂਦੇ ਆ, ਪੈਸੇ ਵਾਲੇ ਹੋ ਜਾਂਦੇ ਆ, ਉਹ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ ਹੈ ਵੀ ਆਪਾਂ ਕਿਸੇ ਨੂੰ ਬੁਲਾ ਲਈਏ, ਹੈ ਨਾ। ਤੇ ਜਿਹੜੇ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਲੋਕ ਹੈ, ਤੇ ਉਹ ਹਮੇਸ਼ਾ ਦੂਜੇ ਦੀ ਇੱਜ਼ਤ ਕਰਦੇ ਆ, ਸਤਿਕਾਰ ਕਰਦੇ ਆ, ਤੇ ਉਹ ਇੱਥੇ ਵੀ ਸਤਿਕਾਰ ਖੱਟਦੇ ਆ ਤੇ ਅੱਗੇ ਦਰਗਾਹ ਦੇ ਵਿੱਚ ਵੀ ਸਤਿਕਾਰ ਖੱਟਣਗੇ, ਕਿਉਂਕਿ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਜੇ ਇਸ ਸੰਸਾਰ ਦੇ ਵਿੱਚ ਅਸੀਂ ਕਿਸੇ ਦਾ ਸਤਿਕਾਰ ਕਰਾਂਗੇ ਤਾਂ ਸਾਡਾ ਵੀ ਕੋਈ ਸਤਿਕਾਰ ਕਰੂੰਗਾ, ਤੇ ਸਾਡਾ ਵੱਡੀ ਗੱਲ ਕਿ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸਤਿਕਾਰ ਹੋਵੇਗਾ। ਇਸ ਕਰਕੇ ਜੇ ਕੋ ਜੀ ਕਹੇ ਉਹਨਾਂ ਕੋ, ਜਿਹੜਾ ਕੋਈ ਪ੍ਰਮਾਤਮਾ ਦੇ ਪਿਆਰਿਆਂ ਨੂੰ ਜੀ ਕਹਿੰਦਾ ਨਾ, ਉਹਨਾਂ ਨੂੰ ਫਿਰ ਜਮਾਂ ਦਾ ਕੋਈ ਡਰ ਨਹੀਂ ਰਹਿੰਦਾ। ਸੋ ਸਤਿਗੁਰ ਕਿਰਪਾ ਕਰਨ, ਇਸ ਤਰ੍ਹਾਂ ਦੀਆਂ ਪਿਆਰ ਵਾਲੀਆਂ ਰੂਹਾਂ ਸਾਰੀਆਂ ਮਿਲਦੀਆਂ ਰਹਿਣ, ਤੇ ਸਤਿਗੁਰ ਸਾਡੇ ਪਿਆਰ ਵਾਲਿਆਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।